ਮੈਂ ਜਦੋਂ ਦੀ ਸਬਜ਼ੀ ਲਾਈ ਆ ਨਾ, ਇੱਥੇ ਹੀ ਵੇਚਣੀ ਸ਼ੁਰੂ ਕੀਤੀ ਆ।
ਹਾਂ, ਇਹ ਫਿਰ ਲੋਕੀ ਆ ਜਾਂਦੇ ਜਿਹੜੇ ਕਹਿੰਦੇ ਕਿ ਇੱਥੋਂ ਹੀ ਤੋੜ ਦਿਓ ਸਾਨੂੰ ਤਾਜ਼ੀਆਂ ਸਬਜ਼ੀਆਂ?
ਹੋਰ ਬੜੇ ਆਉਂਦੇ ਆ ਜੀ, ਪੂਰੀ ਨਹੀਂ ਹੁੰਦੀ ਸ਼ਾਮ ਤੱਕ ਕਿਸੇ ਦਿਨ ਤੇ।
ਅੱਛਾ।
ਹੁਣ ਤੁਸੀਂ ਦੇਖ ਲਓ, ਅਜੇ ਤਿੰਨ ਨਹੀਂ ਵਜੇ ਤੇ ਮੇਰੇ ਕਰੇਟ ਸਾਰੇ ਖਾਲੀ।
ਹਾਂ ਹਾਂ
ਹੁਣ ਕੁੜੀਆਂ ਨੇ ਆਉਣਾ ਤਿੰਨ ਵਜੇ, ਉਹਨਾਂ ਨੇ ਫੇਰ ਤੜਾਈ ਕਰਨੀ ਹੈ ਤੇ ਅਸੀਂ ਫੇਰ ਭਰਨੇ ਆ, ਤੇ ਸ਼ਾਮ ਤਾਈਂ ਫੇਰ ਖਾਲੀ ਹੋ ਜਾਣੇ।
ਹਾਂ। ਅੱਛਾ, ਐਵੇਂ ਵੀ ਹੁੰਦਾ ਕਿ ਲੋਕੀ ਪਹਿਲਾਂ ਹੀ ਪੈਸੇ ਦੇ ਜਾਂਦੇ ਹੋਣਗੇ ਕਿਤੇ ਮੁੱਕ ਨਾ ਜਾਵੇ ਸਬਜ਼ੀ?
ਨਹੀਂ ਤਾਂ ਉਹ ਫੋਨਾਂ ਤੇ ਬੁੱਕ ਹੋ ਜਾਂਦੀ ਸਾਰੀ ਸਬਜ਼ੀ, ਸਾਰੀ ਅਫਸਰਾਂ ਦੇ ਘਰ ਜਾਂਦੀ ਹੈ ਜੀ।
ਅੱਛਾ।
ਇਹ ਸਬਜ਼ੀ ਸਾਰੀ ਟੀਚਰਾਂ ਦੇ, ਪ੍ਰੋਫੈਸਰਾਂ ਦੇ, ਡਾਕਟਰਾਂ ਦੇ, ਆ ਪ੍ਰਸ਼ਾਸਨ ਦੇ, ਇਹਨਾਂ ਦੇ ਘਰ ਜਾਂਦੀ।
ਹਾਂ ਹਾਂ। ਕਿੰਨਾ ਕੁ ਅੰਕਲ ਫਰਕ ਤੁਸੀਂ ਮਹਿਸੂਸ ਕਰਦੇ ਹੋ ਜੇ ਕਿਸਾਨ ਮੰਡੀ 'ਚ ਵੇਚ ਕੇ ਆਉਂਦਾ ਤੇ ਜੇ ਆਪ ਵੇਚਦਾ ਤਾਂ?
ਤਕਰੀਬਨ ਢਾਈ ਗੁਣਾ। ਜੇ ਰੇਹੜੀਆਂ ਵਾਲਿਆਂ ਨੂੰ ਉੱਥੋਂ ਦਸ ਰੁਪਈਏ ਸਬਜ਼ੀ ਮਿਲਦੀ ਆ ਨਾ, ਤੇ ਉਹ ਤੁਹਾਡੇ ਕੋਲੋਂ ਪੱਚੀ ਦੇਣਗੇ, ਤੇ ਅਸੀਂ ਇੱਥੇ ਪੱਚੀ ਦੇ ਦਿੰਦੇ ਹਾਂ।
ਫਰਕ ਤਾਂ ਹੈ। ਜਿਵੇਂ ਤੁਸੀਂ organic ਬੀਜਦੇ ਹੋ, ਇਹ ਫਿਰ ਹੁੰਦੀ ਵੀ ਘੱਟ ਹੈ ਸਬਜ਼ੀ?
ਸਬਜ਼ੀ ਜ਼ਰੂਰ ਘੱਟ ਹੁੰਦੀ ਹੈ। ਪਹਿਲੇ ਦੋ ਤਿੰਨ ਸਾਲ organic ਨੇ ਤੁਹਾਨੂੰ ਕੁਝ ਨਹੀਂ ਦੇਣਾ। ਸਬਜ਼ੀ ਦਾ ਕੰਮ ਚਾਰ ਕਨਾਲ ਤੋਂ ਸ਼ੁਰੂ ਕੀਤਾ ਸੀ ਪਹਿਲਾਂ, ਇਸ ਵੇਲੇ ਸਾਢੇ ਪੰਜ ਕਿੱਲੇ।
ਸਾਢੇ ਪੰਜ ਕਿੱਲੇ ਤੇ ਆ ਗਏ। ਠੀਕ ਹੈ। ਠੀਕ।
ਚੌਦਾਂ ਸਾਲ ਹੋ ਗਏ ਆ। ਹੁਣ ਤਾਂ ਲੋਕੀ ਘਰੋਂ ਆ ਕੇ ਤਾਂ ਮੈਨੂੰ ਸੱਦ ਕੇ ਲਿਆਉਂਦੇ ਇੱਥੇ, ਜੇ ਮੈਂ ਲੇਟ ਹੋ ਜਾਵਾਂ ਤੇ ਆ।
ਅੱਛਾ। ਅੱਜ ਤੁਹਾਨੂੰ ਕਿਸਾਨ ਵਰਿਆਮ ਸਿੰਘ ਹੁਣਾਂ ਦੇ ਨਾਲ ਮਿਲਾਉਂਦੇ ਆ, ਜੋ ਪਿਛਲੇ ਕਈ ਸਾਲਾਂ ਤੋਂ organic ਖੇਤੀ ਕਰ ਰਹੇ ਨੇ। Organic ਖੇਤੀ ਕਰਕੇ ਮੰਡੀਆਂ ਦੇ ਵਿੱਚ ਸਬਜ਼ੀ ਵੇਚਣ ਦੀ ਬਜਾਏ ਇਹ ਆਪਣਾ ਫਾਰਮ ਬਣਾ ਕੇ ਸਬਜ਼ੀ ਵੇਚਦੇ ਨੇ, ਕਿਉਂਕਿ ਕਹਿੰਦੇ ਨੇ ਕਿ ਜੇਕਰ ਤੁਸੀਂ ਖੇਤੀ ਦੇ ਵਿੱਚੋਂ ਲਾਹਾ ਲੈਣਾ ਤਾਂ ਤੁਹਾਨੂੰ ਆਪਣੀਆਂ ਮੰਡੀਆਂ ਆਪ ਸਥਾਪਿਤ ਕਰਨੀਆਂ ਪੈਣਗੀਆਂ। ਤਾਂ ਦਸੂਹਾ ਮੁਕੇਰੀਆਂ ਰੋਡ ਦੇ ਉੱਪਰ ਇਹਨਾਂ ਦਾ ਫਾਰਮ ਇੱਕ ਬਣਿਆ ਹੋਇਆ, ਜਿੱਥੇ ਹੱਥੋਂ ਹੱਥੀ ਸਬਜ਼ੀਆਂ ਵਿਕ ਜਾਂਦੀਆਂ ਨੇ, ਖੇਤਾਂ ਦੇ ਵਿੱਚੋਂ ਆ ਕੇ ਲੋਕ ਲੈ ਜਾਂਦੇ ਨੇ। ਤਾਂ ਖੇਤੀ ਨੂੰ ਕਿਵੇਂ ਲਾਹੇਵੰਦ ਧੰਦਾ ਇਹਨਾਂ ਨੇ ਬਣਾਇਆ, ਤਾਂ ਗੱਲਬਾਤ ਕਰਦੇ ਆ। ਮੇਰੇ ਨਾਲ ਕਿਸਾਨ ਵਰਿਆਮ ਸਿੰਘ ਮੌਜੂਦ ਹੈਗੇ ਨੇ। ਤਾਂ ਵਰਿਆਮ ਜੀ, ਪਹਿਲਾਂ ਤਾਂ ਤੁਹਾਡਾ ਸਵਾਗਤ ਬਹੁਤ ਬਹੁਤ।
ਧੰਨਵਾਦ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ organic ਖੇਤੀ ਕਰਦਿਆਂ?
ਮੈਂ organic ਸ਼ੁਰੂ ਕੀਤੀ ਹੈ ਜੀ ਵੀਹ ਸੌ ਦਸ 'ਚ।
ਅੱਛਾ, ਫਿਰ ਕੀ ਕੀ ਬੀਜਦੇ ਹੋ ਤੁਸੀਂ?
ਸੀਜ਼ਨਲ ਸਬਜ਼ੀਆਂ, ਜਿੱਦਾਂ ਹੁਣ ਅੱਜ ਕੱਲ੍ਹ ਇਹਨਾਂ ਦਿਨਾਂ ਦੇ ਵਿੱਚ ਖੀਰਾ ਹੈ, ਸ਼ਿਮਲਾ ਮਿਰਚ ਹੈ, ਕਰੇਲਾ, ਭਿੰਡੀ, ਰਾਮਤੋਰੀ ਹੈ, ਘੀਆ ਹੈ, ਲੌਕੀ ਹੈ, ਫਿਰ ਕਰੇਲੀ ਹੈ, ਇਹੋ ਜਿਹੀਆਂ ਸਬਜ਼ੀਆਂ, ਟਮਾਟਰ ਹੈ।
ਠੀਕ ਹੈ ਜੀ। ਹਾਂ ਹਾਂ ਹਾਂ। ਹੂੰ ਹੂੰ ਹਾਂ। ਇਹ ਇਹ ਫਿਰ ਸਾਰੀ ਸਬਜ਼ੀ ਜਿਹੜੀ ਤੁਸੀਂ ਲਾਉਂਦੇ ਹੋ, ਇਹ ਫਿਰ ਤੁਸੀਂ ਇੱਥੋਂ ਫਾਰਮ ਤੋਂ ਹੀ ਸੇਲ ਕਰਦੇ ਹੋ ਸਾਰੀ?
ਹਾਂਜੀ, ਇੱਥੇ ਹੀ ਸੇਲ ਹੋ ਜਾਂਦੀ ਜੀ। ਹਾਂ, ਜੇ ਕੋਈ ਇੱਕ ਦੋ ਲਿਫਾਫੇ ਵੱਧ ਜਾਣ ਤੇ ਉਹ ਫਿਰ ਭੇਜਣੇ ਪੈਂਦੇ, ਭੇਜ ਦੇਈਦੇ।
ਅੱਛਾ,
ਅੱਵਲ ਤਾਂ ਵੱਧਦੇ ਨਹੀਂ, ਕਦੀ ਹੋਇਆ ਕਿਤੇ ਕੋ ਵੱਧ ਜਾਣ ਤੇ।
ਠੀਕ ਹੈ।
ਜਿੱਦਾਂ ਕਈ ਵਾਰੀ ਇੱਥੇ ਕੋਈ ਜਾਮ ਜੂਮ ਲੱਗ ਜਾਂਦਾ ਜਾਂ ਕਿਤੇ ਕੋਈ ਰੋਡ ਬਲੌਕ ਹੋ ਜਾਂਦਾ ਫਿਰ।
ਹੂੰ। ਅੱਛਾ, ਵੈਸੇ ਤਾਂ ਪੱਕੇ ਕਸਟਮਰ ਬਣੇ ਹੋਣਗੇ ਤੁਹਾਡੇ?
ਪੱਕੇ ਪੱਕੇ ਦਸ ਸਾਲ ਚੌਦਾਂ ਸਾਲ ਹੋ ਗਏ ਆ।
ਠੀਕ ਹੈ।
ਹੁਣ ਤਾਂ ਲੋਕੀ ਘਰੋਂ ਆ ਕੇ ਤਾਂ ਮੈਨੂੰ ਸੱਦ ਕੇ ਲਿਆਉਂਦੇ ਇੱਥੇ, ਜੇ ਮੈਂ ਲੇਟ ਹੋ ਜਾਵਾਂ ਤੇ ਆਹੋ ਠੀਕ ਹੈ।
ਅੱਛਾ, ਘਰੋਂ ਆਵਾਜ਼ ਮਾਰ ਲਿਆਉਂਦੇ ਨੇ।
ਹੋਰ
ਇਹ ਫਿਰ ਤੁਸੀਂ ਪਹਿਲਾਂ ਮੰਡੀ 'ਚ ਵੀ ਵੇਚਦੇ ਸੀਗੇ ਕਿ ਜਾਂ ਇੱਥੋਂ ਹੀ ਸ਼ੁਰੂ ਕੀਤਾ ਤੁਸੀਂ?
ਨਹੀਂ, ਮੈਂ ਜਦੋਂ ਦੀ ਸਬਜ਼ੀ ਲਾਈ ਆ ਨਾ, ਇੱਥੇ ਹੀ ਵੇਚਣੀ ਸ਼ੁਰੂ ਕੀਤੀ ਆ।
ਹਾਂ।
ਜਿਹੜੀ ਮੇਰੇ ਕੋਲ ਇੱਥੋਂ ਸ਼ਾਮ ਨੂੰ ਵੱਧ ਜਾਏ, ਮੈਂ ਮੰਡੀ ਉਹੀ ਵੇਚਦਾ।
ਕਿੰਨਾ ਕੁ ਅੰਕਲ ਫਰਕ ਤੁਸੀਂ ਮਹਿਸੂਸ ਕਰਦੇ ਹੋ ਜੇ ਕਿਸਾਨ ਮੰਡੀ 'ਚ ਵੇਚ ਕੇ ਆਉਂਦਾ ਤੇ ਜੇ ਆਪ ਵੇਚਦਾ ਤਾਂ?
ਤਕਰੀਬਨ ਢਾਈ ਗੁਣਾ।
ਢਾਈ ਗੁਣਾ ਦਾ। ਤੁਸੀਂ ਮੰਡੀ 'ਚ ਵੀ ਵੇਚਦੇ ਹੋ, ਉੱਥੇ ਫਰਕ ਮਹਿਸੂਸ ਹੁੰਦਾ ਹੋਊਗਾ?
ਹਾਂਜੀ, ਹੁੰਦਾ ਹੈ ਜੀ।
ਹੂੰ। ਫਿਰ ਕਿੰਨੀ ਸਬਜ਼ੀ ਲਾਈ ਹੋਈ?
ਮਤਲਬ ਜਿਹੜਾ ਮੰਡ ਤੁਹਾਨੂੰ ਬਾਜ਼ਾਰ ਦੇ ਵਿੱਚ ਰੇਹੜੀਆਂ ਤੋਂ ਸਬਜ਼ੀ ਜਿਸ ਭਾਅ ਤੇ ਮਿਲਣੀ ਆ ਨਾ, ਉਹਦੇ ਨਾਲੋਂ ਮੇਰਾ ਉੱਨੀ ਇੱਕੀ ਦਾ ਫਰਕ ਹੁੰਦਾ।
ਹਾਂ। ਹੂੰ। ਅੱਛਾ।
ਤੇ ਰੇਹੜੀਆਂ ਵਾਲੇ ਉੱਥੋਂ ਦੋ ਰੁਪਈਏ ਲੈ ਕੇ ਤੇ ਤੁਹਾਨੂੰ ਉਹਨਾਂ ਨੇ ਪੰਜ ਰੁਪਈਏ ਵੇਚਣੀ ਹੈ।
ਹਾਂ, ਠੀਕ।
ਜੇ ਰੇਹੜੀਆਂ ਵਾਲਿਆਂ ਨੂੰ ਉੱਥੋਂ ਦਸ ਰੁਪਈਏ ਸਬਜ਼ੀ ਮਿਲਦੀ ਆ ਨਾ, ਤੇ ਉਹ ਤੁਹਾਡੇ ਕੋਲੋਂ ਪੱਚੀ ਦੇਣਗੇ,
ਹਾਂ, ਫਰਕ ਤਾਂ ਹੈ।
ਤੇ ਅਸੀਂ ਇੱਥੇ ਪੱਚੀ ਦੇ ਦਿੰਦੇ ਹਾਂ।
ਤੁਸੀਂ ਇੱਥੇ ਪੱਚੀ ਦੇ ਦਿੰਦੇ ਹੋ, ਨਾਲੇ organic.
ਹਾਂਜੀ ਹਾਂਜੀ।
ਇਹ ਫਿਰ ਜਿਵੇਂ ਤੁਸੀਂ organic ਬੀਜਦੇ ਹੋ, ਇਹ ਫਿਰ ਹੁੰਦੀ ਵੀ ਘੱਟ ਹੈ ਸਬਜ਼ੀ?
ਸਬਜ਼ੀ ਜ਼ਰੂਰ ਘੱਟ ਹੁੰਦੀ ਹੈ। ਪਹਿਲੇ ਦੋ ਤਿੰਨ ਸਾਲ organic ਨੇ ਤੁਹਾਨੂੰ ਕੁਝ ਨਹੀਂ ਦੇਣਾ, ਕਿਉਂਕਿ ਜਿੱਦਾਂ ਇੱਕ ਆਦਮੀ ਨਸ਼ਿਆਂ ਤੇ ਲੱਗ ਜਾਂਦਾ ਨਾ, ਉਸੇ ਤਰ੍ਹਾਂ ਸਾਡੀਆਂ ਜ਼ਮੀਨਾਂ ਵੀ ਹੁਣ ਤਕਰੀਬਨ ਨਸ਼ੇ ਤੇ ਲੱਗੀਆਂ।
ਅੱਛਾ। ਹਾਂ। ਹਾਂ।
ਜਿਹੜੀ ਆਪਾਂ ਇਹਨਾਂ 'ਚ ਖਾਦ ਪਾਉਂਦੇ ਹਾਂ ਜਾਂ ਦਵਾਈਆਂ ਪਾਉਂਦੇ ਹਾਂ, ਪੈਸਟੀਸਾਈਡ ਪਾਉਂਦੇ ਹਾਂ, ਕੈਮੀਕਲ ਪਾਉਂਦੇ ਹਾਂ, ਉਸ ਇੱਕ ਕਿਸਮ ਦਾ ਸਾਰਾ ਨਸ਼ਾ ਹੈ।
ਹਾਂ। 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 ਅੱਛਾ।
ਅਤੇ ਉਹ ਨਸ਼ਾ ਜਿਹੜੇ ਆਦਮੀ ਦਾ ਤੁਸੀਂ ਛਡਾਓਗੇ ਤਾਂ ਆਦਮੀ ਦੇ ਹੱਥ ਪੈਰ ਕੰਬਣ ਲੱਗ ਪੈਣੇ, ਉਹਨੂੰ ਵੀ ਕੁਛ ਨਹੀਂ ਕਰਨਾ।
ਬਿਲਕੁਲ।
ਉਹੀ ਹਿਸਾਬ ਖੇਤਾਂ ਦਾ, ਜੇ ਲੇਹ ਦਾ ਨਸ਼ਾ ਛਡਾ ਦਿਓਗੇ ਤਾਂ ਇਹਨੇ ਤੁਹਾਨੂੰ ਕੁਛ ਨਹੀਂ ਦੇਣਾ, ਘਾਹ ਹੀ ਹੋਣਾ ਦੋ ਕੁ ਸਾਲ।
ਹਾਂ। ਹਾਂ, ਤੁਹਾਡੇ ਨਾਲ ਵੀ ਇਦਾਂ ਹੋਇਆ?
ਇੱਦਾਂ ਹੀ ਹੋਇਆ। ਹਾਂ, ਮਨ ਤਾਂ ਡੋਲਦਾ ਜੀ।
ਅੱਛਾ, ਇੱਕ ਵਾਰੀ ਮਨ ਡੋਲਦਾ ਨਹੀਂ ਫਿਰ ਕਿ ਦੋ ਸਾਲ?
ਮੇਰੇ ਉਦੋਂ ਉਸ ਵੇਲੇ ਮੇਰੀ ਉਮਰ ਸੀ ਜਿਹੜੀ ਤਕਰੀਬਨ ਸੱਤਰ ਕੁ ਸੱਤਰ ਇਕਹੱਤਰ ਸਾਲ ਦੀ ਸੀ ਜਦੋਂ ਮੈਂ ਸ਼ੁਰੂ ਕੀਤਾ ਕੰਮ।
ਅੱਛਾ।
ਹੁਣ ਇਸ ਵੇਲੇ ਤਰਿਆਸੀ ਸਾਲ ਹੋ ਗਈ ਹੈ।
ਅੱਛਾ।
ਅਤੇ ਮੇਰੇ ਨਿਆਣੇ ਕਹਿੰਦੇ ਸੀ ਕਿ ਪਾਪਾ ਵਾਕਿਆ ਹੀ ਹੁਣ ਸੱਤਰ ਬਹੱਤਰ ਹੋ ਗਿਆ।
ਅੱਛਾ, ਇਹ organic ਸਬਜ਼ੀਆਂ ਦਾ ਕਮਾਲ ਹੈ, ਤੁਸੀਂ ਤਿਰਾਸੀ ਸਾਲ ਦੇ ਵਿੱਚ ਵੀ ਬਿਲਕੁਲ ਫਿੱਟ ਨਜ਼ਰ ਆਉਂਦੇ ਹੋ।
ਹੂੰ ਹਾਂ, ਅਤੇ ਉਹ ਵਜ੍ਹਾ ਇਹ ਹੈ ਵੀ ਉਸ ਵੇਲੇ ਦੋ ਸਾਲ ਹੋਇਆ ਕੁਛ ਨਹੀਂ, ਲੇਬਰ ਸਾਰੀ ਕੋਲੋਂ ਗਈ, ਜਿਹੜਾ ਬਾਂਸਾਂ 'ਤੇ ਜਾਂ ਤਾਰਾਂ 'ਤੇ ਖਰਚਾ ਹੋਇਆ ਇਹ ਵੀ ਕੋਲੋਂ ਗਿਆ।
ਅੱਛਾ। ਹਾਂ।
ਅਤੇ ਨਿਆਣਿਆਂ ਨੇ ਤਾਂ ਆਪੇ ਕਹਿਣਾ ਸੀ, ਮੈਨੂੰ ਨਹੀਂ ਕਹਿੰਦੇ ਪਰ ਆਪਸ ਵਿੱਚ ਤਾਂ ਗੱਲਾਂ ਕਰਦੇ ਹੀ ਸੀ।
ਅੱਛਾ। ਅੱਛਾ, ਕਿ ਪਾਪੇ ਨੇ ਪੰਗਾ ਲੈ ਲਿਆ ਇਹ।
ਹਾਂ ਹਾਂ।
ਅੰਕਲ, ਫਿਰ ਕਿੰਨੇ ਖੇਤਾਂ ਦੇ ਵਿੱਚ ਲਾਈ ਹੋਈ ਤੁਸੀਂ ਸਬਜ਼ੀ ਫਿਰ ਇੱਥੇ?
ਮੇਰੇ ਕੋਲ ਸਬਜ਼ੀ ਸਾਢੇ ਪੰਜ ਕਿੱਲੇ 'ਚ ਹੈ ਜੀ।
ਅੱਛਾ, ਤੇ ਕਣਕ ਝੋਨਾ ਵੀ ਬੀਜਦੇ ਹੋ?
ਹਾਂਜੀ। ਕਣਕ ਝੋਨਾ ਬਾਕੀ ਬੀਜੀ ਦਾ ਜੀ, ਬਾਈ ਕਿੱਲੇ, ਵੀਹ ਬਾਈ ਕਿੱਲੇ ਜ਼ਮੀਨ, ਬਾਕੀ ਸਾਰੀ 'ਚ ਕਣਕ ਝੋਨਾ ਗੰਨਾ ਕਮਾਦ ਸਭ ਕੁਛ ਬੀਜੀ ਦਾ।
ਠੀਕ ਹੈ। ਤੇ ਜੋ ਇਹ ਫਿਰ ਵਧਾਉਂਦੇ ਹੋ ਤੁਸੀਂ ਸਬਜ਼ੀ ਵਾਲੀ ਖੇਤ ਵਧਾ ਰਹੇ ਹੋ ਹੌਲੀ ਹੌਲੀ?
ਮੈਂ ਚਾਰ ਕਨਾਲ ਤੋਂ ਸ਼ੁਰੂ ਕੀਤਾ ਸੀ ਸਬਜ਼ੀ ਦਾ ਕੰਮ, ਚਾਰ ਕਨਾਲ ਤੋਂ ਸ਼ੁਰੂ ਕੀਤਾ ਸੀ ਪਹਿਲਾਂ, ਇਸ ਵੇਲੇ ਸਾਢੇ ਪੰਜ ਕਿੱਲੇ ਆ।
ਅੱਛਾ, ਹੁਣ ਪੰਜ ਸਾਢੇ ਪੰਜ ਕਿੱਲੇ ਤੇ ਆ ਗਏ। ਠੀਕ ਹੈ। ਠੀਕ ਹੈ। ਇਹ ਫਿਰ ਲੋਕੀ ਆ ਜਾਂਦੇ ਜਿਹੜੇ ਕਹਿੰਦੇ ਕਿ ਇੱਥੋਂ ਹੀ ਤੋੜ ਦਿਓ ਸਾਨੂੰ ਤਾਜ਼ੀਆਂ ਸਬਜ਼ੀਆਂ?
ਹੋਰ ਬੜੇ ਆਉਂਦੇ ਆ ਜੀ, ਪੂਰੀ ਨਹੀਂ ਹੁੰਦੀ ਸ਼ਾਮ ਤੱਕ ਕਿਸੇ ਦਿਨ ਤੇ।
ਅੱਛਾ।
ਹੁਣ ਤੁਸੀਂ ਦੇਖ ਲਓ, ਅਜੇ ਤਿੰਨ ਨਹੀਂ ਵਜੇ ਤਾਂ ਮੇਰੇ ਕਰੇਟ ਸਾਰੇ ਖਾਲੀ ਹੈ।
ਹਾਂ। ਹਾਂ, ਸਾਰੇ ਖਾਲੀ ਹੋ ਗਏ।
ਹਾਂ, ਹੁਣ ਕੁੜੀਆਂ ਨੇ ਆਉਣਾ ਤਿੰਨ ਵਜੇ, ਉਹਨਾਂ ਨੇ ਫੇਰ ਤੜਾਈ ਕਰਨੀ ਹੈ ਤੇ ਅਸੀਂ ਫੇਰ ਭਰਨੇ ਆ, ਇਹ ਸ਼ਾਮ ਤਾਈਂ ਫੇਰ ਖਾਲੀ ਹੋ ਜਾਣੇ।
ਹਾਂ। ਅੱਛਾ। ਅੱਛਾ, ਫੇਰ ਇਹ ਵਧੀਆ, ਨਾਲੇ ਮੰਡੀ ਜਾ ਕੇ ਵੇਚਣ ਦੀ ਖੇਚਲ ਕੋਈ ਨਹੀਂ ਸਵੇਰੇ ਸਵੇਰੇ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਫਿਰ ਮੈਂ ਵੇਖਦਾ ਜਿਵੇਂ ਵਧੀਆ ਗੱਡੀਆਂ ਗੁੱਡੀਆਂ ਵਾਲੇ ਚੰਗੇ ਆ ਰਹੇ ਸੀਗੇ ਤੁਹਾਡੇ ਕੋਲ, ਇਹ ਫਿਰ ਕੰਟੈਕਟ ਕਰ ਲੈਂਦੇ ਨੇ ਤੁਹਾਡੇ ਨਾਲ ਕਿ ਤੁਸੀਂ ਹੈਗੇ ਹੋ ਉੱਥੇ, ਅਸੀਂ ਆ ਜਾਈਏ?
ਆਹ ਹੁਣ ਵੀ ਤਾਂ ਫੋ ਸਬਜ਼ੀ ਵਾਲੇ ਦਾ ਹੀ ਫੋਨ ਆਇਆ, ਇਹ ਦਸੂਹੇ ਤੋਂ ਆਉਣੇ।
ਅੱਛਾ। ਠੀਕ ਹੈ।
ਹਾਂ,
ਫਿਰ ਤੁਸੀਂ ਆਪ ਹੀ ਕਰਦੇ ਹੋ ਕਿ ਜਾਂ ਨਾਲ ਪਰਿਵਾਰ ਦੇ ਵਿੱਚ ਕੋਈ ਕਰਾਉਂਦਾ ਤੁਹਾਡੀ ਮਦਦ?
ਨਹੀਂ ਜੀ, ਮੇਰੇ ਮੁੰਡੇ ਵੀ ਮੇਰੇ ਨਾਲ ਹੈ, ਘਰ ਵਾਲੀ ਵੀ ਹੈਲਪ ਕਰ ਜਾਂਦੀ ਹੈ।
ਹਾਂ। ਅੱਛਾ।
ਹੈ ਤਾਂ ਭਾਵੇਂ ਬੁੱਢੀ ਹੈ, ਪਰ ਕਿਸੇ ਵੇਲੇ ਇੱਥੇ ਬਿਠਾਲ ਦਈਦਾ ਉਹਨੂੰ।
ਅੱਛਾ, ਗੱਲੇ ਤੇ ਬਹਿ ਜਾਂਦੇ ਘੜੀ।
ਹਾਂ, ਕਿਉਂ ਆਪ ਲੇਬਰ ਕੋਲੋਂ ਕੰਮ ਕਰਾਉਣਾ ਹੁੰਦਾ, ਖੇਤਾਂ ਦੇ ਵਿੱਚ ਜਾਣਾ ਪੈਂਦਾ, ਤੇ ਇੱਥੇ ਵੀ ਤਾਂ ਕੋਈ ਬੰਦਾ ਚਾਹੀਦਾ ਨਾ ਫਿਰ।
ਠੀਕ ਹੈ। ਹਾਂ। ਹੂੰ, ਠੀਕ ਹੈ।
ਹਾਂ
ਤੇ ਬੇਟਾ ਤੁਹਾਡਾ ਆਰਮੀ ਚੋਂ ਆਏ ਰਿਟਾਇਰ?
ਹਾਂਜੀ, ਕੈਪਟਨ ਪੈਨਸ਼ਨ ਆਇਆ, ਲੈ ਲੈ ਪੀਪੀਆਂ ਇੱਥੇ ਥੱਲੇ ਪਈਆਂ ਹੋਣੀਆਂ।
ਅੱਛਾ, ਕੈਪਟਨ ਪੈਨਸ਼ਨ ਆਏ ਨੇ ਉਹ, ਤੇ ਉਹ ਵੀ ਨਾਲ ਲੱਗਦੇ ਨੇ ਫਿਰ ਇੱਥੇ?
ਹਾਂਜੀ, ਉਹ ਨਾਲ ਸਾਰੀ ਦਿਹਾੜੀ ਕੰਮ ਕਰਦਾ ਜੀ ਉਹ।
ਠੀਕ ਹੈ।
ਹੁਣ ਚ ਕਣਕ ਝੋਨਾ ਜਿਹੜਾ ਸਾਰਾ ਕੰਮ ਉਹਨੇ ਹੀ ਕਰਨਾ, ਹੁਣ ਝੋਨਾ ਲਵਾਉਂਦਾ ਪਿਆ ਬਾਹਰ, ਮੈਂ ਤਾਂ ਇੱਥੇ ਬੈਠਾ।
ਅੱਛਾ। ਠੀਕ ਹੈ।
ਹੁਣ ਮੇਰੇ ਤੋਂ ਤਾਂ ਖੇਤਾਂ ਦੇ ਵਿੱਚ ਜਾ ਨਹੀਂ ਹੁੰਦਾ, ਜੇ ਜਾਵਾਂ ਤਾਂ ਫਿਰ ਤਾਂ ਖੇਤਾਂ 'ਚ ਖੁੱਭਣਾ ਹੀ ਆ ਮੈਂ ਕਦੋਂ।
ਹਾਂ।
ਅੱਜ ਤੋਂ ਸਾਰਾ ਉਹੀ ਕੰਮ ਕਰਦਾ।
ਆਮ ਤੌਰ ਤੇ ਕਈ ਕਿਸਾਨ ਕਹਿੰਦੇ ਨੇ ਕਿ ਸਬਜ਼ੀਆਂ ਜਦੋਂ ਅਸੀਂ ਬਿਨਾਂ ਸਪਰੇਅ ਤੋਂ ਕਰਦੇ ਹਾਂ ਤਾਂ ਸੁੰਡੀ ਲੱਗ ਜਾਂਦੀ ਉਹਨੂੰ ਜਾਂ ਉਹ ਹੁੰਦੀਆਂ ਨਹੀਂ, ਉਹਦੀ ਦਿੱਕਤ ਤੁਹਾਨੂੰ ਵੀ ਇਹ?
ਜ਼ਰੂਰ ਆਉਂਦੀ ਹੈ ਜੀ, ਪਰ ਇਹਦੇ ਵਾਸਤੇ ਹਰ ਆਦਮੀ ਨੂੰ ਇਹਤਿਆਤ ਵਰਤਣਾ ਪੈਣਾ ਪਹਿਲਾਂ।
ਹਾਂ।
ਕਿਵੇਂ?
ਜਿੱਦਾਂ ਮਤਲਬ ਸੁੰਡੀ ਵਾਸਤੇ ਜਾਂ ਬਿਮਾਰੀ ਵਾਸਤੇ ਸਾਡੇ ਕੋਲ ਜ਼ਰੂਰੀ ਨਹੀਂ ਵੀ ਅਸੀਂ ਕੈਮੀਕਲ ਹੀ ਪਾਉਣਾ, ਦੇਸੀ ਚੀਜ਼ਾਂ ਵੀ ਹੈਗੀਆਂ।
ਹੂੰ ਹਾਂ
ਜਿੱਦਾਂ ਇੱਕ ਆਯੁਰਵੈਦਿਕ ਹੈ, ਜ਼ਰੂਰੀ ਨਹੀਂ ਤੁਸੀਂ ਵੀ ਡਾਕਟਰਾਂ ਕੋਲ ਐਲੋਪੈਥ ਜਾ ਕੇ ਤੇ ਟੀਕੇ ਹੀ ਲਵਾਉਣੇ ਆ, ਆਯੁਰਵੈਦਿਕ 'ਚ ਵੀ ਆਪਣਾ ਇਲਾਜ ਹੈਗਾ।
ਹਾਂ ਹਾਂ ਹਾਂ
ਉਸੇ ਤਰ੍ਹਾਂ ਸਬਜ਼ੀਆਂ ਵੀ ਜਿਹੜੀਆਂ ਨੇ, ਇਹ ਵੀ ਮਤਲਬ ਕਿ ਦੇਸੀ ਢੰਗਾਂ ਨਾਲ ਤਿਆਰ ਹੁੰਦੀਆਂ।
ਹਾਂ
ਹੁਣ ਅਸੀਂ ਜਿਹੜੇ ਬੂਟਾ ਜੰਮਦਾ ਹੀ ਹੈ ਜਾਂ ਬੀਜ ਬੀਜਦੇ ਆ, ਤੇ ਉਹਨੂੰ ਟਰੀਟ ਵੀ ਤਾਂ ਅਸੀਂ ਇਹਦੇ 'ਚ ਹੀ ਕਰਦੇ ਆ, ਆਪਣੇ ਆਹ ਲੱਸੀ ਲੁੱਸੀ ਦੇ ਪਾਣੀ 'ਚ।
ਹਾਂ ਅੱਛਾ। ਹਾਂ
ਬੀਜ ਨੂੰ ਵੀ ਇਸ ਲਈ ਬੀਜ ਬੀਜਣਾ, ਬੀਜ ਨੇ ਉੱਗਣਾ, ਤੇ ਅਸੀਂ ਉਹਦੀਆਂ ਜੜ੍ਹਾਂ ਦੇ ਵਿੱਚ ਗਊ ਪਿਸ਼ਾਬ ਪਾਉਣਾ ਸ਼ੁਰੂ ਕਰੀਦਾ।
ਹਾਂ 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 ਹਾਂ
ਜਿਸ ਵੇਲੇ ਬੂਟਾ ਫੁੱਟਕਦਾ ਹੋ ਗਿਆ, ਫਿਰ ਇਹੋ ਹੀ ਲੱਸੀ ਦਾ ਗਊ ਪਿਸ਼ਾਬ ਵਿੱਚ ਨਿੰਮ ਪਾ ਕੇ ਉਹਦੇ ਉੱਤੇ ਸਪਰੇਅ ਕਰਨੀ ਸ਼ੁਰੂ ਕਰ ਦਈਦੀ।
ਹਾਂ ਕਹਿਣ ਤੋਂ ਭਾਵ ਹੈ ਕਿ ਮਿਹਨਤ ਜਿਹੜੀ ਹੈ ਦੁੱਗਣੀ ਲੱਗਦੀ ਹੈ, ਜੇ ਕਮਾਈ ਦੁੱਗਣੀ ਹੈ ਤਾਂ ਮਿਹਨਤ ਵੀ ਦੁੱਗਣੀ ਹੈ।
ਹਾਂ, ਦੁਗਣੀ ਲੱਗਦੀ। ਹਾਂਜੀ ਹਾਂਜੀ, ਹਰ ਪੰਜੇ ਦਿਨ ਹੀ ਸਪਰੇਅ ਹੁੰਦਾ ਜੀ, ਲੱਸੀ, ਗਊ ਪਿਸ਼ਾਬ, ਨਿੰਮ, ਅੱਕ ਧਤੂਰਾ, ਇਹੋ ਜਿਹੀਆਂ ਚੀਜ਼ਾਂ ਦਾ ਵਿੱਚ ਕੇਲੇ ਮਲ ਕੇ ਪਾਈ ਦੇ ਆ।
ਹਾਂ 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 ਅੱਛਾ ਅੱਛਾ ਅੱਛਾ, Organic ਹੀ ਕਰਦੇ ਹੋ, ਮਤਲਬ ਕਰਨੀ ਸਪਰੇਅ ਹੈ ਪਰ Organic ਕਰਨੀ ਹੈ ਉਹ।
ਹਾਂਜੀ ਹਾਂਜੀ, ਹਾਂ, ਹਰ ਪੰਜੇ ਦਿਨ ਹੀ ਕਰੀ ਦੀ।
ਅੱਛਾ, ਹਰ ਪੰਜ ਦਿਨ ਹੀ ਕਰਦੇ ਹੋ ਤੁਸੀਂ।
ਹਾਂਜੀ, ਜੇ ਮਿਸ ਹੋ ਗਈ, ਕੀੜਾ ਵਿੱਚ ਆ ਗਿਆ, ਫਿਰ ਤੁਹਾਡੇ ਕੋਲੋਂ ਇਦਾਂ ਨਹੀਂ ਮਰਨਾ।
ਹੂੰ ਹਾਂ ਅੱਛਾ, ਇਹ ਫਿਰ ਜਿਵੇਂ ਤੁਸੀਂ ਦੱਸਿਆ ਕਿ ਸ਼ੁਰੂਆਤ ਦੇ ਵਿੱਚ ਤਾਂ ਹੁੰਦਾ ਕੁਛ ਨਹੀਂ ਦੋ ਸਾਲ, ਫਿਰ ਹੌਲੀ ਹੌਲੀ ਜਿਵੇਂ ਤੁਹਾਨੂੰ ਸਮਾਂ ਹੋ ਗਿਆ, ਹੁਣ ਆ ਗਿਆ ਉਹ ਬਰਾਬਰ ਜਿਹਾ ਕਿ ਜਿੰਨਾ ਕੁ ਝਾੜ ਉੱਦਾਂ ਨਿਕਲਦਾ ਸਪਰੇਆਂ ਕਰਕੇ ਇੱਦਾਂ ਨੇ।
ਹਾਂ ਹਾਂ, ਨਹੀਂ, ਝਾੜ ਜਿਹੜਾ ਸਪਰੇਆਂ ਕਰਕੇ ਨਿਕਲਦਾ ਉਹਦੇ ਬਰਾਬਰ Organic ਦਾ ਨਹੀਂ ਨਿਕਲਦਾ, ਘੱਟ ਨਿਕਲਦਾ।
ਅੱਛਾ, ਠੀਕ ਹੈ। ਇਹ ਫਿਰ ਖਾਸੀਅਤ ਵੀ ਇਸੇ ਕਰਕੇ ਲੋਕ Organic ਦੀ ਪਛਾਣ ਕਰਕੇ ਹੀ ਆਉਂਦੇ ਨੇ।
ਹਾਂਜੀ ਹਾਂਜੀ, ਨਾਲੇ ਮੇਰੀ ਸਟੱਡੀ ਸਾਰੀ ਯੂਨੀਵਰਸਿਟੀ 'ਚ ਹੋਈ ਹੈ।
ਹੂੰ ਅੱਛਾ, ਤੁਸੀਂ
ਮੈਂ ਉੱਨੀ ਸੌ ਚੌਂਹਠ ਦਾ ਗ੍ਰੈਜੂਏਸ਼ਨ ਕੀਤੀ ਹੈ ਯੂਨੀਵਰਸਿਟੀ 'ਚੋਂ, ਬੀ ਐਸ ਸੀ ਕੀਤੀ ਸੀ ਐਗਰੀਕਲਚਰ 'ਚ।
ਅੱਛਾ
ਸਾਡਾ ਪਹਿਲਾ ਬੈਚ ਸੀ ਉੱਥੇ ਜਦੋਂ ਯੂਨੀਵਰਸਿਟੀ ਖੁੱਲ੍ਹੀ ਹੈ। ਤੇ ਡਾਕਟਰ ਖੇਮ ਸਿੰਘ ਗਿੱਲ ਮੇਰਾ ਕਲਾਸਮੇਟ ਸੀ, ਜਿਹੜਾ ਬੀ ਸੀ ਰਹਿ ਕੇ ਰਿਟਾਇਰ ਹੋਇਆ ਉੱਥੇ।
ਅੱਛਾ, ਠੀਕ ਹੈ। ਉਸ ਤੁਸੀਂ ਫਿਰ ਐਗਰੀਕਲਚਰ ਦੀ ਬੀਐਸਸੀ ਕਰਕੇ ਤੁਸੀਂ ਨੌਕਰੀ ਵੀ ਕੀਤੀ ਕਿ ਜਾਂ ਖੇਤੀ ਵੀ ਕੀਤੀ ਫਿਰ?
ਨੌਕਰੀ ਸਿਰਫ ਛੇ ਕੁ ਮਹੀਨੇ ਉੱਥੇ ਕੀਤੀ ਬਸ, ਟੀਚਰ ਦੀ ਸਰਵਿਸ ਉੱਥੇ ਮਿਲ ਗਈ ਸੀ ਤੇ ਫਿਰ ਉਹ ਮੈਨੂੰ ਛੱਡਣੀ ਪਈ।
ਅੱਛਾ। ਹਾਂ ਹਾਂ
ਕਈ ਘਰਾਂ ਦੇ ਹਾਲਾਤ ਐਸੇ ਹੁੰਦੇ ਆ, ਮੇਰੇ ਮਾਂ ਪਿਓ ਪੰਦਰਾਂ ਦਿਨ ਦੇ ਵਕਫੇ ਨਾਲ ਐਕਸਪਾਇਰ ਹੋ ਗਏ ਸੀ, ਜਿਸ ਕਰਕੇ ਮੈਨੂੰ ਸਭ ਕੁਝ ਛੱਡਣਾ ਪਿਆ।
ਓਹੋ। ਅੱਛਾ, ਕੀ ਰਹਿੰਦੀ ਫਿਰ ਤੁਹਾਡੀ, ਕਿੰਨੇ ਵਜੇ ਤੁਸੀਂ ਆ ਜਾਂਦੇ ਹੋ ਖੇਤਾਂ 'ਚ ਔਰ ਕਿੰਨੇ ਵਜੇ ਜਾਂਦੇ ਹੋ ਸ਼ਾਮ ਨੂੰ?
ਮੈਂ ਤੇ ਸਵੇਰੇ ਤਾਂ ਮੈਂ ਘਰੋਂ ਛੇ ਵਜੇ ਨਿਕਲਦਾ ਜੀ।
ਠੀਕ ਹੈ।
ਪਹਿਲਾਂ ਤਾਂ ਇੱਕ ਚੱਕਰ ਸਾਰਿਆਂ ਖੇਤਾਂ ਦਾ ਕੱਟਣਾ ਹੁੰਦਾ, ਦੇਖਣਾ ਹੁੰਦਾ ਵੀ ਕਿਹੜੇ ਖੇਤ 'ਚ ਕੀ ਕਮੀ ਹੈ, ਲੇਬਰ ਨੂੰ ਮੈਂ ਕਿੱਥੇ ਭੇਜਣਾ, ਕਿਉਂ ਲੇਬਰ ਮੇਰੇ ਕੋਲ ਆਉਂਦੀ ਅੱਠ ਵਜੇ, ਉਹ ਜਿਹੜਾ ਦੋ ਘੰਟੇ ਮੇਰਾ ਧੁੰਗ ਫਿਕਰ ਕੇ ਤੇ ਮੈਂ ਇਹੀ ਪਤਾ ਕਰਨਾ ਹੁੰਦਾ ਕਿ ਮੈਂ ਕਿਹੜੇ ਖੇਤ 'ਚ ਕੀ ਕੰਮ ਕਰਵਾਉਣਾ, ਉੱਥੇ ਫਿਰ ਲੇਬਰ ਭੇਜੀ ਦੀ ਕੰਮ ਕਰਨ ਵਾਸਤੇ।
ਹਾਂ। ਠੀਕ ਹੈ। ਹੂੰ ਹਾਂ ਹਾਂ ਅੱਛਾ।
ਜਿਹੜੇ ਅੱਠ ਅੱਠ ਆ ਕੇ ਮੈਂ ਇੱਥੇ ਬਹਿ ਗਿਆ, ਫਿਰ ਇੱਥੋਂ ਨਹੀਂ ਉੱਠ ਹੁੰਦਾ, ਫਿਰ ਤਾਂ ਮੈਂ ਸ਼ਾਮ ਤੱਕ ਇੱਥੇ ਹੀ ਹਾਂ, ਫਿਰ ਬਸ ਕਿੱਲੇ 'ਤੇ ਵੱਜਾ ਇੱਥੇ, ਫਿਰ ਤਾਂ ਸੱਤ ਵਜੇ ਤੋਂ ਬਾਅਦ ਹੀ ਜਾਣਾ।
ਅੱਛਾ, ਫਿਰ ਗੱਲੇ ਤੇ ਬੈਠੇ ਰਹਿੰਦੇ ਹੋ। ਅੱਛਾ, ਠੀਕ ਹੈ। ਫਿਰ ਅੰਕਲ ਤੁਸੀਂ ਮਹਿਸੂਸ ਕੀ ਕੀਤਾ ਕਿ ਜਦੋਂ ਪਹਿਲਾਂ ਤੁਸੀਂ ਕਣਕ ਝੋਨਾ ਲਾਉਂਦੇ ਸੀ, ਫਿਰ ਹੁਣ ਜਦੋਂ ਮੰਨ ਲਓ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਹੀ ਗੱਲ ਕਰੀਏ ਕਿ ਜੇਕਰ ਤੁਸੀਂ ਸਬਜ਼ੀਆਂ ਲਾਉਂਦੇ ਹੋ Organic ਤਾਂ ਕਿੰਨਾ ਕੁ ਮੁਨਾਫਾ ਹੋ ਸਕਦਾ ਇੱਕ ਕਿਸਾਨ ਨੂੰ?
ਦੇਖੋ, ਕਣਕ ਝੋਨੇ ਦਾ ਜਿਹੜਾ ਕੰਮ ਹੈ ਉਹ ਤਾਂ ਉੱਦਾਂ ਹੀ ਚੱਲਦਾ ਪਿਆ, ਉਹ ਕੋਈ ਬੰਦ ਥੋੜ੍ਹਾ ਹੋਇਆ।
ਜੀ। ਹਾਂ
ਉਹਦੇ ਬਾਕੀ ਜ਼ਮੀਨ 'ਚ ਸਾਰਾ ਕਣਕ ਝੋਨਾ ਗੰਨਾ ਪੱਠੇ ਉੱਦਾਂ ਹੀ ਚੱਲਦੇ ਪਏ ਆ।
ਹਾਂ
ਇਹ ਤੇ ਜਿਹੜਾ ਸਬਜ਼ੀ ਦਾ ਕੰਮ ਹੈ, ਇਹ ਤੇ ਹੁਣ ਮੇਰੇ ਤੋਂ ਹੋਰ ਖੇਤਾਂ 'ਚ ਕੰਮ ਹੋਣਾ ਨਹੀਂ, ਕਿਉਂਕਿ ਮੈਂ ਹਾਰਟ ਪੇਸ਼ੈਂਟ ਆ।
ਹਾਂ ਹਾਂ ਠੀਕ ਹੈ।
ਮੇਰਾ ਅੱਠ 'ਚ ਹਾਰਟ ਦਾ ਆਪਰੇਸ਼ਨ ਹੋਇਆ ਸੀ, ਜਿਸ ਤੋਂ ਬਾਅਦ ਫਿਰ ਮੈਂ ਬਹਿ ਕੇ ਕੰਮ ਸ਼ੁਰੂ ਕੀਤਾ।
ਠੀਕ ਹੈ। ਠੀਕ ਹੈ।
ਬੇਟਾ ਫਿਰ ਸਬਜ਼ੀਆਂ ਦਾ ਕਰਦਾ ਕਿ ਕਣਕ ਝੋਨੇ ਦਾ?
ਉਹ ਕਣਕ ਝੋਨੇ ਦਾ ਵੀ, ਸਬਜ਼ੀਆਂ ਦਾ ਵੀ, ਸਾਰਾ ਖੇਤਾਂ ਖੂਤਾਂ ਦਾ ਸਾਰਾ ਕੰਮ ਉਹਨੇ ਹੀ ਕਰਨਾ।
ਹਿਸਾਬ ਰੱਖਦੇ ਹੋ ਕਿ ਡੈਡੀ ਤੇਰਾ ਸਬਜ਼ੀਆਂ ਵਾਲਾ ਪਾਸਿਓਂ ਕਿੰਨੇ ਆਏ ਤੇ ਸਾਡੇ ਉਧਰੋਂ ਝੋਨੇ ਵਾਲੇ ਪਾਸਿਓਂ?
ਨਾ ਨਾ ਨਾ, ਉਹ ਕੋਈ ਨਹੀਂ ਹੈ, ਹਿਸਾਬ ਸਾਰਾ ਇਕੱਠਾ ਹੀ ਹੈ ਉਹਨਾਂ ਕੋਲ ਹੀ, ਅਸੀਂ ਕੀ ਕਰਨਾ।
ਹਾਂ। ਅੱਛਾ, ਫਿਰ ਕਹਿੰਦੇ ਕਿ ਆਰਗੈਨਿਕ ਜਦੋਂ ਕੋਈ ਸ਼ੁਰੂਆਤ ਕਰਦਾ ਤਾਂ ਕਹਿੰਦੇ ਲੋਕ ਟੀਚਰਾਂ ਵੀ ਕਰਦੇ ਨੇ ਕਿ ਇਹ ਹੋਣਾ ਹਾਣਾ ਤਾਂ ਹੈ ਨਹੀਂ ਇੱਥੇ ਕੁਛ, ਜਿਵੇਂ ਤੁਸੀਂ ਦੱਸਿਆ।
ਉਹ ਬਹੁਤ ਕੁਛ ਕੀਤਾ ਮੇਰੇ ਨਾਲ, ਕਈਆਂ ਨੇ ਸ਼ੁਰੂ ਵੀ ਕੀਤਾ ਪਰ ਛੱਡ ਗਏ ਸਾਰੇ, ਹਾਂ, ਰਿਹਾ ਨਹੀਂ ਕੋਈ।
ਹਾਂ। ਹੁਣ ਫਿਰ ਬਾਅਦ ਚ ਐਗਜ਼ਾਮਪਲਾਂ ਸੈੱਟ ਹੁੰਦੀਆਂ ਨੇ।
ਬਾਅਦ ਚ ਕਰੀ ਜਾਣ ਤੇ ਉਹ ਕੋਈ ਚੱਕਰ ਨਹੀਂ ਹੈ।
ਹਾਂ।
ਮਤਲਬ ਉਹ ਛੱਡ ਗਏ ਇਸ ਕਰਕੇ ਵੀ ਕਿਸੇ ਕੋਲ ਖੇਤ ਥੋੜ੍ਹੇ ਸੀ, ਕਿਸੇ ਦਾ ਆਪਣਾ ਕੋਈ ਘਰ ਦੇ ਹਾਲਾਤ ਐਸੇ ਸੀ, ਉਹ ਪਹਿਲੇ ਸਾਲ ਹੀ ਕਹਿੰਦਾ ਸੀ ਕਿ ਮੇਰਾ ਨਾਲ ਮਤਲਬ ਕਿ ਮੈਨੂੰ ਪੈਸੇ ਮਿਲਣ।
ਅੱਛਾ। ਹਾਂ।
ਮੈਨੂੰ ਕੋਈ ਇਹੋ ਜਿਹਾ ਫਿਕਰ ਹੈ ਨਹੀਂ ਸੀ ਨਾ ਕੋਈ, ਮਤਲਬ ਮੁੰਡੇ ਮੇਰੇ ਸੈੱਟ ਸੀ ਸਾਰੇ।
ਹਾਂ। ਹਾਂ।
ਛੋਟਾ ਬੇਟਾ ਜਿਹੜਾ ਉਹ ਟੀਚਰ ਹੈ, ਉਹਦੇ ਘਰ ਵਾਲੀ ਬਹੂ ਵੀ ਟੀਚਰ ਹੈ, ਇਹ ਵੱਡਾ ਆਰਮੀ 'ਚ ਸੀ, ਇਹ ਤਾਂ ਸਾਰੇ ਆਪਣੀ ਆਪਣੀ ਥਾਂ ਸੈੱਟ ਸੀ।
ਹਾਂ। ਹਾਂ। ਅੱਛਾ।
ਅਤੇ ਮੇਰੇ ਕੋਲ ਜਿਹੜੇ ਖੇਤਾਂ ਦੀ ਆਮਦਨ ਸੀ ਉਹ ਮੇਰੇ ਕੋਲ ਹੀ ਰਹਿਣੀ ਸੀ। ਜੇ ਇਸ ਪਾਸੇ ਮੈਨੂੰ ਦੋ ਸਾਲ ਨਹੀਂ ਵੀ ਕੁਝ ਮਿਲਿਆ ਤਾਂ ਬਾਕੀ ਖੇਤਾਂ 'ਚ ਮਿਲਦਾ ਸੀ।
ਹਾਂ। ਹਾਂ।
ਇਸ ਕਰਕੇ ਮੈਂ ਮਹਿਸੂਸ ਨਹੀਂ ਕੀਤਾ।
ਹਾਂ।
ਨਾਲੇ ਮੈਂ ਵੈਸੇ ਵੀ ਕੁਆਲੀਫਾਈਡ ਆਦਮੀ ਸੀ, ਮੈਨੂੰ ਪਤਾ ਸੀ ਕਿ ਜੋ ਕੁਝ ਵੀ ਹੋਣਾ ਇੱਥੇ ਹੀ ਹੋਣਾ।
ਹਾਂ। ਇਹ ਵਾਕਈ ਠੀਕ ਹੈ, ਜੇਕਰ ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਦੇ ਹਿਸਾਬ ਨਾਲ ਤੁਸੀਂ ਖੇਤੀ ਕਰਦੇ ਹੋ ਤਾਂ ਮੁਨਾਫਾ ਹੁੰਦਾ।
ਹਾਂਜੀ ਹਾਂਜੀ, ਪੱਕਾ ਹੁੰਦਾ ਜੀ।
ਹਾਂ।
ਯੂਨੀਵਰਸਿਟੀ ਤੋਂ ਬਿਨਾਂ ਤੇ ਅਸੀਂ ਜ਼ੀਰੋ ਹਾਂ।
ਹਾਂ। ਲੱਗਦਾ ਕਿ ਇਹ ਵੀ ਘਾਟ ਹੈ ਕਿ ਬਹੁਤੇ ਕਿਸਾਨ ਉਹ ਨਹੀਂ ਮੰਨਦੇ।
ਬਿਲਕੁਲ, ਬਹੁਤ ਜ਼ਿਆਦਾ ਘਾਟ ਹੈ ਜੀ।
ਹਾਂ।
ਹੁਣ ਜਿੰਨੀਆਂ ਜੇ ਹੁਣ ਫਰਜ਼ ਕਰੋ ਅਸੀਂ ਇਹ ਆਰਗੈਨਿਕ ਨੂੰ ਛੱਡ ਕੇ ਦੂਜੇ ਪਾਸੇ ਜਾਈਏ, ਜਿੱਦਾਂ ਕੈਮੀਕਲ ਲੋਕੀ ਵਰਤਦੇ ਆ ਜਾਂ ਖਾਦਾਂ ਪਾਉਂਦੇ ਆ, ਜਿੰਨੀ ਖਾਦ ਜਾਂ ਕੈਮੀਕਲ ਜਾਂ ਦਵਾਈਆਂ ਯੂਨੀਵਰਸਿਟੀ ਰਿਕਮੈਂਡ ਕਰਦੀ ਆ ਨਾ, ਸਾਡੇ ਜ਼ਿਮੀਂਦਾਰ ਉਸ ਤੋਂ ਦੁੱਗਣੀ ਤਿੱਗਣੀ ਚੌਗੁਣੀ ਵੀ ਪਾਉਂਦੇ ਆ।
ਹੂੰ। ਹਾਂ। ਹਾਂ। ਅੱਛਾ।
ਉਹ ਨੁਕਸਾਨ ਹੀ ਹੈ।
ਹਾਂ।
ਇੱਕ ਤਾਂ ਖੇਤਾਂ ਦੀ ਮਿੱਟੀ ਖਰਾਬ ਹੋ ਰਹੀ ਹੈ, ਆਬੋ ਹਵਾ ਖਰਾਬ ਹੋ ਰਹੀ ਹੈ, ਅਤੇ ਉਹਨਾਂ ਦਾ ਨੁਕਸਾਨ ਵੀ ਹੋ ਰਿਹਾ।
ਹਾਂ। ਹਾਂ। ਹੂੰ।
ਉਹ ਫਸਲ ਉਨੀ ਵੱਧ ਨਹੀਂ ਨਿਕਲਦੀ, ਉਹ ਪਰਾਲ ਵੱਧ ਨਿਕਲਦਾ।
ਹਾਂ। ਰਲ ਵਾਧਾ, ਉਹਨਾਂ ਨੁਕਸਾਨ ਹੋ ਰਿਹਾ। ਹੂੰ।
ਹਾਂਜੀ, ਦਾਣੇ ਉਨੇ ਹੀ ਨਿਕਲਣੇ।
ਜਿਵੇਂ ਫਿਰ ਤੁਸੀਂ ਇਹ ਆਰਗੈਨਿਕ ਲਾਈ ਹੋਈ ਆ ਤਾਂ ਐਵੇਂ ਵੀ ਹੁੰਦਾ ਕਿ ਲੋਕੀ ਪਹਿਲਾਂ ਹੀ ਪੈਸੇ ਦੇ ਜਾਂਦੇ ਹੋਣ ਕਿ ਕਿਤੇ ਮੁੱਕ ਨਾ ਜਾਵੇ ਸਬਜ਼ੀ ਤੁਹਾਨੂੰ?
ਕੀ ਨਹੀਂ ਤਾਂ ਉਹ ਫੋਨਾਂ 'ਤੇ ਬੁੱਕ ਹੋ ਜਾਂਦੀ ਸਾਰੀ।
ਅੱਛਾ, ਬੁੱਕ ਕਰ ਜਾਂਦੇ ਨੇ।
ਜਿਨ੍ਹਾਂ ਨੇ ਲੇਟ ਆਉਣਾ ਕਿ ਨਹੀਂ, ਉਹ ਘਰੋਂ ਹੀ ਫੋਨ ਕਰ ਦਿੰਦੇ।
ਹਾਂ। ਅੱਛਾ, ਮੈਨੂੰ ਲੱਗਦਾ ਸਾਰੀ ਕਰੀਮ ਹੈ, ਜਿਹੜੇ ਚੰਗੇ ਅਫਸਰ ਕਲਾਸ ਜਿਹੜੇ ਲੋਕ ਨੇ, ਮੈਨੂੰ ਲੱਗਦਾ ਸਾਰੇ ਇੱਥੋਂ ਲੈ ਕੇ ਜਾਂਦੇ ਨੇ।
ਹਾਂਜੀ ਹਾਂਜੀ, ਜਾਂ ਸਬਜ਼ੀ ਸਾਰੀ ਅਫਸਰਾਂ ਦੇ ਘਰ ਜਾਂਦੀ ਹੈ ਜੀ।
ਅੱਛਾ।
ਜਿਹੜੇ ਮਤਲਬ ਪਿੰਡਾਂ ਦੇ ਲੋਕੀ ਹਨ ਨਾ, ਉਹ ਘੱਟ ਸਬਜ਼ੀ ਲਿਜਾਂਦੇ ਆ।
ਹਾਂ। ਅੱਛਾ।
ਮੇਰੀ ਸਬਜ਼ੀ ਸਾਰੀ ਟੀਚਰਾਂ ਦੇ, ਪ੍ਰੋਫੈਸਰਾਂ ਦੇ, ਡਾਕਟਰਾਂ ਦੇ, ਆ ਪ੍ਰਸ਼ਾਸਨ ਦੇ, ਇਹਨਾਂ ਦੇ ਘਰ ਜਾਂਦੀ।
ਹਾਂ। ਹਾਂ। ਇਹ ਸਾਰੇ ਡੀ ਸੀ ਐਸ ਐਸ ਪੀ ਇੱਥੋਂ ਹੀ ਜਾਂਦੀਆਂ ਸਬਜ਼ੀਆਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਅੰਕਲ, ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇਹ ਕਿਸਾਨ ਵਰਿਆਮ ਸਿੰਘ ਹੈਗੇ ਨੇ ਜਿਨ੍ਹਾਂ ਨੇ ਦਸੂਹਾ ਮੁਕੇਰੀਆਂ ਹਾਈਵੇ ਦੇ ਉੱਪਰ ਸਬਜ਼ੀਆਂ ਦਾ ਫਾਰਮ ਬਣਾਇਆ ਹੋਇਆ, ਆਪ ਹੀ ਸਬਜ਼ੀਆਂ ਜਿਹੜੀਆਂ ਨੇ ਬੀਜਦੇ ਨੇ ਔਰ ਆਪ ਹੀ ਇੱਥੋਂ ਸੇਲ ਕਰਦੇ ਨੇ।
ਖਾਨਪੁਰ
ਕਹਿੰਦੇ ਨੇ ਕਿ ਜੇਕਰ ਮੁਨਾਫਾ ਲੈਣਾ ਤਾਂ ਕਿਸਾਨਾਂ ਨੂੰ ਆਪਣੀਆਂ ਮੰਡੀਆਂ ਆਪ ਸਥਾਪਿਤ ਕਰਨੀਆਂ ਪੈਣਗੀਆਂ, ਤਾਂ ਹੀ ਤੁਸੀਂ ਖੇਤੀ ਨੂੰ ਲਾਹੇਵੰਦ ਧੰਦਾ ਬਣਾ ਸਕਦੇ ਹੋ। ਦੇਖਦੇ ਰਹੋ Hashtag Punjab.
ਖਾਨਪੁਰ।